ਤੇ ਹੁਣ ਅੱਜ ਆਪਾਂ ਪਹੁੰਚੇ ਹਾਂ ਕੁੱਲੂ।
ਗਾਇਸ, ਹੁਣ ਆਪਣੀ ਗੱਡੀ ਲੋਡ ਹੋਣ ਲੱਗ ਚੁੱਕੀ ਆ। ਇੱਥੇ ਸੱਪ। ਗਾਇਸ, ਇੱਥੇ ਨਾ ਮੇਰੀ ਭੂਆ ਦਾ ਮੁੰਡਾ ਪਿਆ ਸੀ ਤੇ ਉਹਦੇ ਨਾਲ।
ਹੈਲੋ ਗਾਇਸ, ਕੀ ਹਾਲ ਚਾਲ? ਹੋਪ ਕਰਦਾ ਸਾਰੇ ਠੀਕ ਠਾਕ ਹੋਵੋਗੇ। ਹੁਣ ਅੱਜ ਆਪਾਂ ਪਹੁੰਚੇ ਹਾਂ ਕੁੱਲੂ, ਕਿਉਂਕਿ ਇੱਥੇ ਆਇਆ ਭੂਆ ਦੇ ਮੁੰਡਿਆਂ ਨਾਲ, ਦੋਨਾਂ ਦੋ ਗੱਡੀਆਂ, ਤੇ ਇੱਥੋਂ ਲੈਣਾ ਆ ਟਮਾਟਰ। ਗੱਡੀ ਦੇ ਗੇੜਾ ਲਾ ਕੇ ਉਹ ਕਹਿੰਦੇ ਵੀ ਉਹਨਾਂ ਦਾ ਸਾਡੇ ਨਾਲ ਲਵਾ ਦੇ। ਹੁਣ ਵਿਹਲੇ ਦਾ ਵੀਡੀਓ ਵੀ ਬਣਾਉਣੀ ਆ। ਇੱਕ ਵੀਡੀਓ ਤਾਂ ਨਹੀਂ ਆ ਸਕੀ ਕਿਉਂਕਿ ਵੀ ਮੈਂ ਬਿਮਾਰ ਰਿਹਾ ਬਹੁਤ ਦਿਨ, ਤੇ ਅਸੀਂ ਰਾਤ ਨੂੰ ਆਏ ਆ ਕੁੱਲੂ, ਤੇ ਤਾਂ ਰਾਤ ਨੂੰ ਮੈਂ ਬਲੌਗ ਸ਼ੂਟ ਹੀ ਨਹੀਂ ਕਰ ਸਕਿਆ। ਠੀਕ ਹੈ, ਵੀਡੀਓ ਅੱਛੀ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ। ਇੱਧਰ ਗੱਡੀ ਖੜੀ ਆ।
ਹੈਲੋ ਗਾਇਸ, ਹੁਣ ਅਸੀਂ ਇੱਥੇ ਆ ਚੁੱਕੇ ਆ ਤੇ ਬਾਬੇ ਗਰਮੀ ਇੱਥੇ ਬਹੁਤ, ਰਾਤ ਨੂੰ ਠੰਡ ਹੋ ਜਾਂਦੀ ਹੈ ਤੇ ਦਿਨੇ ਬਹੁਤ ਗਰਮੀ ਹੋ ਜਾਂਦੀ ਆ। ਤੇ ਹੁਣ ਗਏ ਆ ਟਮਾਟਰ ਤੋੜਨ, ਕਿਉਂਕਿ ਤਾਜ਼ੇ ਤੋੜ ਕੇ ਕਰੇਟਾਂ 'ਚ ਪੈਣੇ ਆ ਤੇ ਫਿਰ ਚੱਲਾਂਗੇ। ਹੁਣ ਅਸੀਂ ਤਾਂ ਹੀ ਖੜੇ ਹੋਏ ਆ ਤੇ ਉਹ ਗਏ। ਤੇ ਬਾਬੇ ਇੱਧਰਲਾ ਮੌਸਮ ਬਹੁਤ ਸਾਰਾ ਬੱਦਲਵਾਈ। ਗਾਇਸ, ਇੱਥੋਂ ਦਾ ਮੌਸਮ ਵੇਖੋ ਕਿੱਡਾ ਸਿਰਾ ਬਾਬੇ ਮੌਸਮ ਆ, ਨਜ਼ਾਰਾ, ਮਨ ਖੁਸ਼ ਹੋ ਜਾਂਦਾ ਇੱਧਰ ਆ ਕੇ।
ਕਿੱਥੇ ਸੱਪ?
ਗਾਇਸ, ਇੱਥੇ ਰਿੰਕੂ ਪਿਆ ਸੀ ਤੇ ਰਿੰਕੂ ਦੇ ਨਾਲ ਆ ਕੇ ਬਾਬੇ ਬਾਬੇ ਵੱਲੋਂ ਸੱਪ ਪੈ ਗਿਆ ਤੇ ਸ਼ੁਕਰ ਆ ਵੀ ਲੜ ਲੁੜ ਨਹੀਂ ਗਿਆ। ਰਿੰਕੂ ਦਾ ਮੂੰਹ ਵੇਖੋ ਹੁਣ। ਧਿਆਨ ਨਾਲ ਰਿੰਕੂ ਓਏ।
ਤੇਰੀ ਮਾਂ ਨੂੰ। ਗਾਇਸ, ਮੇਰੀ ਭੂਆ ਦਾ ਮੁੰਡਾ ਪਿਆ ਸੀ ਬਾਹਰ ਜਾ ਕੇ ਤੇ ਉਹਦੇ ਨਾਲ ਹੀ ਆ ਕੇ ਸੱਪ ਬੈਠਾ। ਵਿਖਾਇਆ ਹੈ ਸੱਪ ਦਾ। ਤੇ ਬਾਬਾ ਜਮਾ ਵੇਖ ਲਓ, ਦੀਂਦਾ ਹੋਣੀ ਮੈਨੂੰ ਆਪ ਨੂੰ। ਕਿਆ ਆ ਬੈਠਾ ਇਹ ਆ ਆ ਵਾਲਾ ਦੀਂਦਾ ਨਾ, ਇੱਥੋਂ ਤੇ ਕਰਾਵੇ, ਬਹੁਤ ਲੰਮਾ ਵਾ।
ਜਾਵਾਂ ਫਿਰ।
ਐਡੂ ਨਾ ਦਵਾਲੀ।
ਗਾਇਸ, ਮੈਂ ਇਸੇ ਕਰਕੇ ਨਾ ਗੱਡੀ ਤੋਂ ਥੱਲੇ ਨਹੀਂ ਪੈਂਦਾ, ਤੇ ਇਹ ਵੀ ਅੱਜ ਗਰਮੀ ਕਰਕੇ ਭੂਆ ਦਾ ਮੁੰਡਾ ਥੱਲੇ ਪੈ ਗਿਆ, ਨਹੀਂ ਤਾਂ ਇਹ ਰਾਤ ਵੀ ਗੱਡੀ ਦੇ ਉੱਤੇ ਕਰੇਟ ਸੀ ਤੇ ਕਰੇਟਾਂ ਦੇ ਉੱਤੇ ਰਾਤ ਸੁੱਤੇ ਸੀ, ਕਿਉਂਕਿ ਯਾਰ ਪਹਾੜੀ ਇਲਾਕਾ ਵਾ, ਇੱਥੇ ਕੋਈ ਪਤਾ ਨਹੀਂ ਲੱਗਦਾ ਕਿਹੜਾ ਜਾਨਵਰ ਕਦੋਂ ਆਉਣਾ। ਤੇ ਇੱਕ ਮੇਰੀ ਆਹ ਭੂਆ ਦਾ ਮੁੰਡਾ ਰਿੰਕੂ ਆ, ਇੱਕ ਮੇਰੀ ਭੂਆ ਦਾ ਮੁੰਡਾ ਆ ਰਿਹਾ ਮੋਨੀ। ਇਹ ਆਏ ਸੀ ਤੇ ਕੱਲ੍ਹ ਗੱਡੀ ਲੱਦ ਕੇ ਗਏ, ਚੱਲ ਸਾਡੀ ਲੱਦੀ ਨਹੀਂ ਗਈ ਸੀ ਗੱਡੀ, ਤੇ ਇਹ ਕੱਲ੍ਹ ਗਏ ਚਲੇ ਸੀ ਵਾਪਸੀ। ਵੇਖ ਲਓ ਯਾਰ, ਵੀਡੀਓ ਬਣਾਉਣ 'ਤੇ ਵੀ ਕਿੰਨੀ ਮਿਹਨਤ ਲੱਗਦੀ ਆ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਆ। ਕਿੰਨੇ ਵੀ ਮੇਰੇ ਭਰਾ ਡਰਾਈਵਰ ਆ, ਠੀਕ ਆ, ਵੀਡੀਓ ਲਾਈਕ ਕਰਨਾ, ਥੱਲੋਂ ਕਮੈਂਟ ਜ਼ਰੂਰ ਕਰਕੇ ਦੱਸਿਓ ਯਾਰ ਕਿੱਥੋਂ ਕਿੱਥੋਂ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਆ, ਵੀਡੀਓ ਕਰ ਦਿਓ ਲਾਈਕ। ਚਲੋ ਬਲੌਗ ਹੁਣ ਸਿਰੇ ਤੋਂ ਸਿਰਾ ਹੋਇਆ ਕਰਨਾ, ਕਿਉਂਕਿ ਪਹਿਲਾਂ ਮੈਂ ਠੀਕ ਨਹੀਂ ਤਾਂ ਨਹੀਂ ਬਲੌਗ ਪਾ ਸਕਿਆ ਸੀ, ਤੇ ਹੁਣ ਤਾਂ ਮੈਂ ਚੱਲ ਠੀਕ ਆ, ਹੁਣ ਰਹੀਦਾ ਵੀ ਬਾਹਰ ਹੀ ਆ, ਇਸੇ ਕਰਕੇ ਮੈਂ ਗੱਡੀ ਗੁੱਡੀ 'ਤੇ ਜਾ ਕੇ ਰਾਜੀ ਹੁੰਦਾ। ਹੁਣ ਚੱਲ ਫੇਰ ਸਾਡੀ ਆਪਦੀ ਗੱਡੀ ਆ ਤੇ ਘੁੰਮਣ ਫਿਰਨ ਦਾ ਬਲੌਗ ਬਲੂਗ ਸਿਰਾ ਹੋਇਆ ਕਰਨਾ, ਵੀ ਅੱਡੋ ਅੱਡ ਇਲਾਕਿਆਂ 'ਚ ਜਾਇਆ ਕਰਾਂਗੇ।
ਗਾਇਸ, ਹੁਣ ਬਾਈ ਹੋਣੀ ਸੱਪ ਕੱਢਣ ਲੱਗੇ ਉੱਥੋਂ, ਕਹਿੰਦੇ ਵੀ ਕੱਢ ਕੇ ਪਰਾਂ ਸੁੱਟੇ ਹੁੰਦੇ ਆ। ਰਿਕੂ ਆ ਖੜਿਆ, ਹੱਸੀ ਜਾਂਦਾ, ਉਹਦਾ ਉਹਦਾ ਹਾਸਾ ਵੀ ਨਹੀਂ ਨਿਕਲਿਆ। ਮੈਂ ਬਾਬਾ ਗੱਡੀ ਤੇ ਤਾਂ ਚੜ੍ਹ ਕੇ ਬੈਠਾ, ਗਰਮੀ ਬਹੁਤ ਉੱਤੇ ਬਾਬੇ। ਬਾਬੇ ਉਹ ਬੰਦਾ ਵੇਲੋ ਭੋਰਾ ਨਹੀਂ ਡਰਦਾ ਤੇ ਮੈਂ ਤਾਂ ਗੱਡੀ ਤੇ ਤਾਂ ਚੜਿਆ ਬੈਠਾ ਵਾਂ।
ਆਵੇ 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 ਆਵੇ।
ਦਿਸ ਗਿਆ? ਇਹਦੀ ਵਾਹਵਾ ਨਿਗਾਹ ਵਾ, ਮਾੜਾ ਮਾੜਾ ਦਿਸ ਗਿਆ। ਆ ਰਿਹਾ, ਉਹ ਵੜ ਗਿਆ ਉਹਦੇ ਉਹਦੇ ਮੋਢੇ 'ਚ। ਗਾਇਸ, ਹੁਣ ਤਾਂ ਪਿਆ ਵਾ ਤਾਂ ਮੌਸਮ ਬਹੁਤ ਸਿਰਾ ਲੱਗਦਾ ਵਾ। ਗਾਇਸ, ਹੋਰ ਗੱਲਾਂ ਦੀਆਂ ਗੱਲਾਂ, ਮੌਸਮ ਬਹੁਤ ਸਿਰਾ ਯਾਰ। ਆ ਵੀਡੀਓ ਬਿਨਾਂ ਫਿਲਟਰ ਤੋਂ, ਬਿਨਾਂ ਵੀਡੀਓ ਕਲਰ ਗ੍ਰੇਡਿੰਗ ਤੋਂ ਬਣੀ ਆ। ਕਿੱਡਾ ਸਿਰਾ ਮੌਸਮ ਆ ਵੇਖੋ ਬਾਬਿਓ। ਗਾਇਸ, ਇੱਥੇ ਹੁਣ ਗੱਡੀ ਲੋਡ ਹੋਣ ਲੱਗ ਚੁੱਕੀ ਆ। ਇਹ ਯਾਰ ਤਾਜ਼ੇ ਤਾਜ਼ੇ ਟਮਾਟਰ ਬਾਬੇ। ਹਾਂ ਗਾਇਸ, ਅੱਧੇ ਕਰੇਟ ਉੱਥੋਂ ਲੱਦ ਲਈ, ਹੁਣ ਉੱਥੋਂ ਅੱਧੇ ਲੱਦਾਂਗੇ, ਇੱਥੋਂ ਲੱਦਣ ਲੱਗੇ ਹੁਣ ਗਾਂਹ ਆ ਕੇ। ਉਹ ਲਈ ਜਾਂਦੇ ਬਾਬੇ, ਐਂ ਕਰਕੇ ਲੱਦਣੇ ਪੈਣੇ। ਗਾਇਸ, ਉਹਨਾਂ ਮੈਂ ਵੀ ਹੈਲਪ ਕਰਾਉਣਾ ਪਿਆ ਵਾ ਉਹਨਾਂ ਦੀ, ਕਿਉਂਕਿ ਉਹ ਆਉਂਦੇ ਯਾਰ ਬਾਹਲੀ ਦੂਰੋਂ ਆ ਲੈ ਕੇ। ਮੈਂ ਕਿਹਾ ਚੱਲ ਵੀ ਮੈਂ ਕਰੇਟ ਜੋੜੀ ਜਾਂਦਾ। ਬਾਬੇ ਇੱਥੇ ਮੌਸਮ ਦਾ ਬਿੰਦ ਦਾ ਪਤਾ ਨਹੀਂ ਲੱਗਦਾ, ਪਹਿਲਾਂ ਧੁੱਪ ਸੀ ਸੁਬਾਹ, ਮੁੜ ਕੇ ਫਿਰ ਮੀਂਹ ਪੈ ਗਿਆ, ਫਿਰ ਧੁੱਪ ਨਿਕਲੀ, ਹੁਣ ਬਾਬੇ ਫਿਰ ਬੱਦਲਵਾਈ ਹੋਈ ਪਈ ਆ। ਮਿੰਟ ਮਿੰਟ ਬਾਅਦ ਫਿਰ ਮੌਸਮ ਚੇਂਜ, ਮਿੰਟ ਮਿੰਟ ਬਾਅਦ ਬੱਦਲਵਾਈ ਹੋਈ ਰਹਿੰਦੀ ਆ। ਫਿਰ ਰੇਹੜੀਆਂ 'ਚ ਲੈ ਲੈ ਆਉਂਦੇ ਆ ਤੇ ਫਿਰ ਮੈਂ ਗਾਂਹ ਲਾਉਂਦਾ ਵਾਂ। ਹੈਲੋ ਗਾਇਸ, ਹੁਣ ਟਮਾਟਰ ਲੱਦ ਚੁੱਕੇ ਆ, ਹੁਣ ਜਾਣਾ ਪੰਜਾਬ ਨੂੰ ਵਾਪਸੀ। ਚਲੋ ਫਿਰ ਪਹਾੜੀਆਂ ਬਹੁਤ ਡਿੱਗੀਆਂ ਪਈਆਂ, ਤਾਂ ਇੱਕੋ ਰਾਹ ਚੱਲਦਾ ਵਾ, ਕਿਉਂਕਿ ਬਾਰਿਸ਼ ਹੋ ਰਹੀ ਨਾ, ਦੋ ਤਿੰਨ ਦਿਨ ਹੋ ਗਏ ਲਗਾਤਾਰ ਬਾਰਿਸ਼ ਹੁੰਦੀ ਨੂੰ, ਅੱਜ ਵੀ ਉੱਥੇ ਮੀਂਹ ਪਈ ਜਾਂਦਾ। ਮੌਸਮ ਵੇਖੋ ਹੁਣ ਕਿੱਡਾ ਸਿਰਾ ਹੋਇਆ ਪਿਆ ਵਾ, ਨਜ਼ਾਰੇ ਹੋਏ ਪਏ ਬਾਬੇ। ਗਾਇਸ, ਹੁਣ ਲੰਘਣ ਲੱਗਿਆ ਸੁਰੰਗ ਵੱਜਦੀ ਬਾਬੇ, ਬਹੁਤ ਤਗੜੀ ਸੁਰੰਗ ਆ, ਸਾਰੇ ਪਹਾੜ ਦੇ ਵੱਜਦੀ ਲੰਘਾਈ ਆ। ਗਾਇਸ, ਕਦੇ ਪੰਜਾਬ ਤੋਂ ਸੁੰਦਰ ਨਗਰ ਨੂੰ ਜਾਈਦਾ ਨਾ, ਤੇ ਉੱਥੇ ਹੁਣ ਦੋ ਸੁਰੰਗਾਂ ਬਣਾਈਆਂ ਹੋਈਆਂ ਵਾ ਉਹਨਾਂ ਦੀਆਂ। ਕਿਹੜਾ ਮੇਨ ਰੋਡ ਜਿਹੜਾ ਨਵਾਂ ਰੋਡ ਚਲਾਇਆ ਨਾ, ਉਹ ਸੁਰੰਗ ਬਹੁਤ ਤਗੜੀ ਆ ਇਹ। ਮੈਂ ਗਾਇਸ ਪੂਰੀ ਵੀਡੀਓ ਤਾਂ ਨਹੀਂ ਸੁਰੰਗ ਦੀ ਵਿਖਾ ਸਕਦਾ, ਕਿਉਂਕਿ ਬਾਹਲੀ ਤਗੜੀ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ, ਇਸ ਕਰਕੇ ਹੁਣ ਬਾਹਰ ਮਿਲਦੇ ਆ।
ਸੁਰੰਗ ਨਾ ਵੀ ਵਾਹਵਾ ਲੰਮੀ ਆ ਤੇ ਮੇਰੇ ਹਿਸਾਬ ਨਾਲ ਰਾਹ 'ਚ ਇੱਕ ਦੋ ਹੋਰ ਆਉਂਦੀਆਂ ਨਾ,
ਇੱਕ ਦੋ ਇੱਕ ਦੋ ਸੁਰੰਗਾਂ ਅਜੇ ਰਾਹ 'ਚ ਹੋਰ ਆਉਂਦੀਆਂ, ਉਹ ਵੀ ਅੜੀਆਂ ਅੜੀਆਂ ਆ। ਤੇ ਨਾ ਇੱਕ ਸਪੀਡ ਵਾਲੇ ਕੈਮਰੇ ਲੱਗੇ, ਬੰਦੇ ਨੂੰ ਸਪੀਡ ਹੌਲੀ ਕਰਨੀ ਪੈਂਦੀ ਇਹ ਰੋਡ ਤੇ, ਇਹ ਗੱਲੋਂ ਫਾਇਦਾ ਵੀ ਆ।
ਕਿੰਨੇ ਵੀ ਗਾਇਸ ਇੱਥੇ ਨਾ ਵੀ ਹੁਣ ਨਵੇਂ ਰੋਡ ਬਣੇ ਆ, ਉਹ ਸਾਰਿਆਂ ਦੇ ਕੈਮਰੇ ਲੱਗੇ ਹੋਏ ਸਪੀਡ ਵਾਲੇ। ਇਹ ਚੀਜ਼ ਦਾ ਫਾਇਦਾ ਵੀ ਆ, ਨੁਕਸਾਨ ਬਹੁਤ ਘੱਟ ਹੁੰਦੇ ਆ। ਹੈਲੋ ਗਾਇਸ, ਉੱਥੇ ਮੈਂ ਵੀਡੀਓ ਤਾਂ ਨਹੀਂ ਬਣਾ ਸਕਦਾ ਕਿਉਂਕਿ ਬਾਬੇ ਉੱਥੇ ਜਾਮ ਲੱਗਾ ਤੇ ਆਖਣਾ ਚੜ੍ਹਾਈ ਬਹੁਤ ਪੈਂਦੀ। ਤੇ ਹੁਣ ਗਾਂਹ ਆ ਗਿਆ ਪੰਜਾਬ, ਹੁਣ ਉਹ ਗੱਡੀਆਂ ਨੂੰ ਸਾਹ ਸੂਹ ਦਵਾਉਣੇ ਕਿਉਂਕਿ ਉਹ ਢਾਲ ਵੀ ਬਹੁਤ ਸੀ ਨਾ। ਹੈਲੋ ਗਾਇਸ, ਹੁਣ ਮੋਗੇ ਪਹੁੰਚ ਚੁੱਕੇ ਆ, ਮੋਗੇ ਲਾ ਚੁੱਕੇ ਆ ਟਮਾਟਰ। ਤੇ ਹੁਣ ਬਾਬੇ ਜਾਣਾ, ਢਾਈ ਵੱਜ ਚੁੱਕੇ ਆ ਤੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਨਾ। ਕਿੱਥੇ ਆਣਾ?
ਗੁਰੂ ਸਾਹਿਬ,
ਗੁਰੂ ਗੁਰੂ ਸਰ ਜਾਣਾ ਹੁਣ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਬਾਬੇ ਵੀ ਲਾਉਣੇ ਹੁੰਦੇ ਆ ਰਾਤ ਸਰ ਤੇ ਜਲਾਲਾਬਾਦ।
ਗੁਰੂ ਸਾਹਿਬ ਜਲਾਲਾਬਾਦ।
ਚੱਲ ਹੈ ਜਾਣਾ ਬਾਬੇ ਹੁਣ, ਚਲ ਆਜੋ।
ਗਾਇਸ, ਰਾਤ ਨੂੰ ਗੱਡੀ ਚਲਾਉਣ ਦਾ ਫਾਇਦਾ ਇੱਕ ਹੈਗਾ ਵੀ ਰਾਹ ਸੁੰਨ ਸੁੰਨਾ ਆ, ਇਹ ਤਾਂ ਸਾਨੂੰ ਖਤਰਾ ਵੀ ਹੁੰਦਾ ਵਾ ਕਿ ਬੰਦੇ ਬੰਦੇ ਬਹੁਤ ਪੈਂਦੇ ਆ ਬਾਬੇ। ਗਾਇਸ, ਹੁਣ ਪਹੁੰਚ ਚੁੱਕੇ ਆਪਾਂ ਫਿਰੋਜ਼ਪੁਰ ਤੇ ਸ਼ੇਰ ਸ਼ਾਹ ਬਲੀ ਦੀ ਬਾਬੇ ਜਗ੍ਹਾ ਵਾ।
ਹੈਲੋ ਗਾਇਸ, ਚਲੋ ਇੱਥੋਂ ਵਲੌਗ ਐਂਡ ਕਰਦੇ ਆ। ਬਾਬੇ ਵਿਹਲੇ ਰਹੇ, ਸੁਬਾਹ ਚਾਰ ਵਜੇ ਦੇ ਹੋ ਗਏ ਤੇ ਨੀਂਦ ਬਹੁਤ ਆਉਂਦੀ ਤਾਂ ਵੀ ਵੀਡੀਓ ਸ਼ੂਟ ਨਹੀਂ ਕਰ ਸਕਦੇ, ਬਸ ਸੁੱਤੇ ਪਿਆ ਹੁੰਦਾ।
ਗਾਇਸ, ਬਾਹਰ ਚਿੱਟਾ ਦਿਨ ਚੜ੍ਹ ਚੁੱਕਾ ਵੇਖ ਲਓ।
ਤੇ ਵੀਡੀਓ ਅੱਛੀ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਅਗਲੇ ਵਲੌਗ 'ਚ ਮਿਲਾਂਗੇ।